ਸ਼ੁਰੂ ਸਟਾਰਟ।
ਹਾਂਜੀ,
ਜੀ, ਰੋਲ ਜੀ। ਤਾਂ ਸਰ, ਇੱਥੇ ਕੀ ਮੈਟਰ ਹੋਇਆ ਵਾ ਸਰ? ਕਿਹੜੀ ਗੱਡੀ ਭੱਜ ਰਹੀ ਸੀਗੀ ਤੇ ਕੋਈ ਫਾਇਰਿੰਗ ਹੋਈ ਆ ਔਰ ਇਹ ਕੀ ਮੈਟਰ ਕੀ ਹੋਇਆ ਸਰ, ਥੋੜਾ ਦੱਸੋ, ਔਰ ਕਿਹੜੇ ਇਲਾਕੇ 'ਚ ਹੋਇਆ?
ਇਹ ਸ਼ਾਮ ਦੀ ਗੱਲ ਹੈ ਜੀ। ਅਜੇ ਐਸਐਚਓ ਜਿਹੜੇ ਆਪਣੇ ਚਾਰ ਨੰਬਰ ਨੇ ਜੀ, ਇਹ ਆਪਣੇ ਏਰੀਆ ਦੇ ਵਿੱਚ ਸੀਗੇ ਜੀ।
ਜੀ, ਜੀ।
ਇਹਨਾਂ ਦੇ ਕੋਲੋਂ ਗੱਡੀ ਆ ਜਿਹੜੀ ਇਨ ਕੁਐਸਚਨ ਹੈਗੀ, ਜਿਹੜੀ ਤੁਸੀਂ ਦੇਖ ਰਹੇ ਹੋ ਬਰੇਟਾ ਗੱਡੀ, ਕਾਲੇ ਰੰਗ ਦੀ ਗੱਡੀ ਹੈ ਇਹ।
ਜੀ, ਠੀਕ ਹੈ।
ਇਹ ਬਹੁਤ ਤੇਜ਼ ਸਪੀਡ ਨਾਲ ਕੋਲੋਂ ਨਿਕਲੀ। ਇਹਨਾਂ ਨੇ ਸੋਚਿਆ ਕਿ ਹਾਂ ਵੀ ਕੋਈ ਡਾਊਟਫੁਲ ਲੱਗਦੀ ਹੈ, ਇਹਨਾਂ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕੀਤਾ।
ਹੂੰ
ਇਹ ਗੱਡੀ ਮਤਲਬ ਇੰਨੀ ਤੇਜ਼ ਰਫ਼ਤਾਰੀ ਦੇ ਨਾਲ ਆਈ ਹੈ, ਇੰਨੀ ਤੇਜ਼ ਰਫ਼ਤਾਰੀ ਦੇ ਨਾਲ ਆਈ ਹੈ, ਇਹਨੇ ਰਸਤੇ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਜਿਹੜੇ ਪ੍ਰਾਈਵੇਟ ਬੰਦੇ ਵਹੀਕਲ ਵਾਲੇ ਉਹ ਵੀ ਹਿੱਟ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਦੋ ਤਿੰਨ ਜਣੇ ਇੰਜਰ ਵੀ ਹੋਏ ਨੇ।
ਹੂੰ ਜੀ, ਅੱਛਾ ਜੀ।
ਉਹਦੇ ਵਿੱਚ ਹੁਣ ਜੀ ਜਦੋਂ ਇਹ ਰਸਤੇ ਦੇ ਇਹ ਤੋਂ ਆ ਰਹੇ ਪਿੱਛਾ ਕਰ ਰਹੇ ਸੀਗੇ ਜੀ, ਇਹਨਾਂ ਨੇ ਜਿਹੜਾ ਵਿੱਚ ਦੇ ਵਿੱਚ ਇੱਕ ਮੇਨ ਜਿਹੜਾ ਬੰਦਾ ਹੈਗਾ ਉਹ ਲਵ ਗਿੱਲ ਹੈ, ਲਵ ਗਿੱਲ ਹੈ ਜੀ।
ਜੀ, ਹਾਂਜੀ, ਕੀ ਨਾਮ ਹੈ? ਲਵ ਗਿੱਲ।
ਹਾਂ, ਆਲਰੇਡੀ ਉਹਦੇ ਖਿਲਾਫ ਪੰਜ ਛੇ ਮੁਕੱਦਮੇ ਦਰਜ ਨੇ ਜੀ।
ਅੱਛਾ ਜੀ।
ਨੋਟੀਰੀਅਸ ਕ੍ਰਿਮੀਨਲ ਹੈ, ਆਲਰੇਡੀ ਵਾਂਟਡ ਹੈਗਾ। ਸਾਡੇ ਇਹ ਚਾਰ ਨੰਬਰ ਦੇ ਮੁਕੱਦਮਾ ਦਰਜ ਹੈਗਾ, ਸੈਂਤੀ ਨੰਬਰ ਮੁਕੱਦਮਾ ਹੈਗਾ, ਉਹਦੇ ਵਿੱਚ ਇਹ ਆਲਰੇਡੀ ਵਾਂਟਡ ਹੈਗਾ ਜੀ।
ਠੀਕ ਹੈ ਜੀ। ਠੀਕ ਹੈ।
ਤੇ ਇਹਨੇ ਜਦੋਂ ਆਏ ਆ ਪਿੱਛਾ ਕਰਦਿਆਂ ਕਰਦਿਆਂ ਇਹਨੇ ਫਿਰ ਪੁਲਿਸ ਪਾਰਟੀ ਦੇ ਉੱਪਰ ਇਹਨੇ ਫਾਇਰ ਵੀ ਕੀਤਾ ਜੀ।
ਅੱਛਾ ਸਰ।
ਉਹਦੀ ਰਿਟੈਲੀਏਸ਼ਨ ਦੇ ਵਿੱਚ ਐਸਐਚਓ ਨੇ ਵੀ ਤਿੰਨ ਫਾਇਰ ਕੀਤੇ ਨੇ, ਜਿਹੜੇ ਕਿ ਇਹਨਾਂ ਦੀ ਗੱਡੀ ਦੇ ਵਿੱਚ ਲੱਗੇ ਨੇ।
ਹੂੰ
ਸਰ, ਕਿੰਨੇ ਟੋਟਲ ਫਾਇਰ ਹੋਏ?
ਇੱਕ ਫਾਇਰ ਮੇਰੇ ਖਿਆਲ 'ਚ ਉਹਨੇ ਕੀਤਾ ਜੀ, ਜੋ ਹਜੇ ਤੱਕ ਆਇਆ ਸਾਹਮਣੇ ਜੀ, ਤੇ ਤਿੰਨ ਤੇ ਦੋ ਜਾਂ ਤਿੰਨ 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 ਫਾਇਰ ਇਹਨਾਂ ਵੱਲੋਂ ਇਹਨਾਂ ਦੇ ਸਰਕਾਰੀ ਵੈਪਨ ਤੋਂ ਹੋਏ ਨੇ ਜੀ।
ਮਤਲਬ ਸਰ, ਉਹਦੇ ਲੱਗੀ ਵੀ ਹੈ ਗੋਲੀ?
ਨਹੀਂ, ਐਸਾ ਚ ਕਿਸੇ ਤੇ ਕੋਈ ਲੱਗੀ ਨਹੀਂ ਹੈਗੀ ਗੋਲੀ।
ਗੱਡੀ 'ਚ ਬੰਦੇ ਕਿੰਨੇ ਸਵਾਰ ਸੀਗੇ?
ਤਿੰਨ, ਇਹ ਤਿੰਨ ਤਾਂ ਤਿੰਨ ਤਾਂ ਸਾਫ਼ ਨਜ਼ਰ ਆ ਰਹੇ ਆ ਜੀ, ਜਿਹਦੇ ਵਿੱਚ ਇੱਕ ਐਸਐਚਓ ਸਾਹਿਬ, ਕਿਉਂਕਿ ਇਹ ਬਤੌਰ ਇਹਨਾਂ ਦੇ ਏਰੀਆ ਦੇ ਨੇ, ਉਹਦੇ ਉਹ ਆਇਡੈਂਟੀਫਾਈ ਉਹਨਾਂ ਨੂੰ ਕਰਦੇ ਨੇ।
ਅੱਛਾ ਜੀ। ਹੂੰ ਸਰ, ਕਿੱਥੇ ਦਾ ਰਹਿਣ ਵਾਲਾ ਇਹ ਬੰਦਾ?
ਇਹ ਛਾਉਣੀ ਮਹੱਲੇ ਦਾ ਜੀ।
ਛੋਨੀ ਮਹੱਲੇ ਦਾ ਰਹਿਣ ਵਾਲਾ।
ਜੀ
ਸਰ, ਜਿੱਦਾਂ ਪਹਿਲਾਂ ਜਿਹੜੇ ਮੁਕੱਦਮੇ ਨੇ ਸਰ, ਉਹ ਕੋਈ ਚੋਰੀ ਦੇ ਨੇ ਜਾਂ ਫਿਰ ਕੋਈ ਗੈਂਗਵਾਰ ਦੇ?
ਨਹੀਂ, ਇਦਾਂ ਹੀ ਹੈ ਜੀ, ਇਹ ਮਤਲਬ ਲੜਾਈ ਝਗੜੇ ਤੇ ਤੇ ਨੋਟੀਰੀਅਸ ਹੈਗਾ ਜੀ ਇਹ।
ਲੜਾਈ ਝਗੜੇ।
ਆਲਰੇਡੀ ਇਹ ਸੈਂਤੀ ਨੰਬਰ ਐਫ ਆਈ ਆਰ ਹੈਗੀ ਦਰਜੇ ਦੇ ਚਾਰ ਨੰਬਰ ਦੇ, ਉਹਦੇ ਵਿੱਚ ਵਾਂਟਡ ਹੈਗਾ।
ਹੂੰ
He yet to be arrested in that F I R also.
ਹੂੰ
ਸਰ, ਜਿਹੜੀ ਗੱਡੀ ਫੜੀ ਉਹਦੇ ਚ ਕੁਝ ਬਰਾਮਦ ਹੋਇਆ, ਕੋਈ ਹਥਿਆਰ, ਕੋਈ
ਨਹੀਂ, ਅਜੇ ਹੁਣ ਤਲਾਸ਼ੀ ਲੈਣਗੇ ਜੀ ਇਹ।
ਸਰ, ਉਹਦੇ ਵਿੱਚ ਆਪਾਂ ਦੇਖ ਰਹੇ ਇੱਕ ਹੁੱਕੇ ਵਾਲੀ ਪੈਪ ਪਈ ਸੀਗੀ, ਮਤਲਬ ਕੋਈ
ਹਥਿਆਰ ਵਗੈਰਾ ਜਾਂ ਕੁਝ?
ਦੇਖੋ ਜੀ, ਹੁਣ ਉਹਦੇ ਵਿੱਚ ਕੀ, ਉਹਦੇ ਵਿੱਚ ਕੋਈ ਇਦਾਂ ਦਾ ਉਹਦੇ ਵਿੱਚ ਕੋਈ ਹੈਗਾ ਆ ਪਦਾਰਥ ਉਹਦੇ ਵਿੱਚ ਹੈਗਾ ਕਿ ਜਿਹੜਾ ਕਿ ਸਾਡੀ ਉਹਦੇ ਵਿੱਚ ਜੁਰਮ ਦੀ ਸ਼੍ਰੇਣੀ ਚ ਆਉਂਦਾ ਆ, ਤੇ ਉਹ ਨੈਚੁਰਲੀ ਉਸ ਹਿਸਾਬ ਨਾਲ ਕਾਰਵਾਈ ਹੋਊਗੀ ਜੀ।
ਕੈਪਸੂਲ ਵਗੈਰਾ। ਜੀ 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 ਹਾਂ ਸਰ, ਕੀ ਜਿਹੜੇ ਬੰਦੇ ਹਿੱਟ ਕੀਤੇ ਨੇ ਉਹ ਸਰ ਮਤਲਬ ਠੀਕ ਨੇ ਜਾਂ ਕੋਈ ਕਿਸ ਤਰ੍ਹਾਂ ਕੋਈ ਇਦਾਂ ਦੀ ਇਤਲਾਹ ਮਿਲੀ ਆਪਾਂ ਨੂੰ ਕੋਈ?
ਹਿੱਟ ਕੀਤੇ ਨੇ ਇਹਦੇ ਮੈਂ ਕਿਹਾ ਦਰੇਸੀ ਦੇ ਏਰੀਆ ਦਾ ਕੋਈ ਹੈਗਾ, ਕੋਈ ਆਟੋ ਵਾਲਾ ਹਿੱਟ ਕੀਤਾ ਜੀ ਜੋਧੇਵਾਲ ਦੇ ਏਰੀਆ ਦੇ ਵਿੱਚ ਹੀ।
ਅੱਛਾ ਜੀ।
ਮੈਂ ਕਿਹਾ ਉਹਦੇ ਵੀ ਮੈਂ ਕੋਈ ਕੋਈ ਇੰਜਰੀ ਹੋਈ ਆ ਉਹਦੇ ਜੀ।
ਹੂੰ ਇਹ ਸਰ ਕਿਹੜੀ ਜਗ੍ਹਾ ਤੋਂ ਸ਼ੁਰੂ ਹੋਈ ਗੱਡੀ ਭਜਾਣੀ ਨੇ, ਕਿੱਥੇ ਤੱਕ ਲੈ ਕੇ ਆਏ?
ਇਹ ਇਹਨਾਂ ਨੇ ਚਾਰ ਨੰਬਰ ਏਰੀਆ ਛਾਉਣੀ ਮਹੱਲੇ ਤੋਂ ਜੀ,
ਛੋਣੀ ਮਹੱਲੇ ਤੋਂ ਕਿੱਧਰੋਂ ਕਿੱਧਰੋਂ ਲੈ ਕੇ ਆਏ ਇਹ?
ਛਾਉਣੀ ਮਹੱਲੇ ਤੋਂ ਰੂਟ ਇਹਨੇ ਫੋਲੋ ਕੀਤਾ ਜੀ, ਛਾਉਣੀ ਮਹੱਲਾ, ਫਿਰ ਇੱਧਰ ਆ ਆਪਣਾ ਜਲੰਧਰ ਬਾਈਪਾਸ ਕਾਰਾਬਾਰਾ ਰੋਡ ਹੈ ਜੀ, ਰੋਂਗ ਸਾਈਡ ਹੀ ਆਇਆ ਇਹ, ਰੋਂਗ ਸਾਈਡ ਆਇਆ ਜੀ।
ਅੱਛਾ ਜੀ। ਅੱਛਾ, ਮਤਲਬ ਕਿਸੇ ਦੀ ਜਾਨ ਵੀ ਜਾ ਸਕਦੀ ਸੀਗੀ ਅਗਰ ਜਿਸ ਹਿਸਾਬ ਨਾਲ ਰੋਂਗ ਸਾਈਡ ਆਇਆ।
ਜੀ ਨਹੀਂ, ਦੇਖੋ ਜਾਨ ਤਾਂ ਹੁਣ ਦੇਖੋ ਜੇ ਤੁਸੀਂ ਆ ਗੱਡੀ ਦੀ ਪੋਜੀਸ਼ਨ ਦੇਖਦੇ ਹੋ, ਇਹ ਚਲੋ ਇਹ ਤਾਂ ਮਤਲਬ ਪਰਮਾਤਮਾ ਦੀ ਕਿਰਪਾ ਕਿ ਜਿਹੜੇ ਹਿਸਾਬ ਨਾਲ ਗੇਟ ਦੇ ਵਿੱਚ ਗੱਡੀ ਹਿੱਟ ਹੋਈ ਆ, ਸ਼ਾਮ ਦਾ ਏਰੀਆ, ਸ਼ਾਮ ਦਾ ਵੇਲਾ ਹੈਗਾ, ਛਾਂ ਹੈਗੀ ਆ, ਤੇ ਦੁਨੀਆ ਇਸ ਵੇਲੇ ਬਾਹਰ ਬੈਠੀ ਹੁੰਦੀ ਆਪਣੇ ਬੱਚੇ ਲੈ ਕੇ, ਕਿਸੇ ਦੇ ਵਿੱਚ ਹਿੱਟ ਕਰ ਜਾਂਦੀ ਤੇ ਹਾਂ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ ਜੀ।
ਜੀ ਹਾਂ ਜੀ। ਹੂੰ ਠੀਕ ਹੈ ਸਰ। ਇਸ ਵੇਲੇ ਗੱਡੀ ਕਿਹੜੀ ਜਗ੍ਹਾ ਤੇ ਵੱਜੀ ਹੈ ਸਰ, ਇਹ ਲੋਕੇਸ਼ਨ ਕਿਹੜੀ ਹੈ?
ਇਹ ਲੋਕੇਸ਼ਨ ਸਲਿਮ ਟਾਬਰੀ ਦਾ ਏਰੀਆ ਜੀ, ਇਹ ਭੌਰਾ ਪਿੰਡ ਜੀ, ਭੌਰਾ ਪਿੰਡ ਹੈ ਜੀ।
ਭੋਰਾ ਪਿੰਡ ਦੇ ਵਿੱਚ
ਜੀ ਜੀ।
ਸਰ, ਕੋਈ ਫੜਿਆ ਗਿਆ ਜੀ ਇਹਨਾਂ ਚੋਂ ਆਰੋਪੀ?
ਵੱਜੀ ਹੈ ਜੀ ਗੱਡੀ।
ਨਹੀਂ ਨਹੀਂ, ਇਹ ਜਦੋਂ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਜੀ, ਇੱਥੋਂ ਚ ਪਿੱਛੇ ਹੋ ਗਏ ਪਏ ਨੇ, ਜੋ ਇੱਥੋਂ ਬਲਾਈਂਡ ਹੋ ਗਏ ਤੇ ਐਸਐਚਓ ਸਾਹਿਬ ਵੀ ਇਹ ਮਗਰ ਉੱਠ ਕੇ ਆਏ ਆ। ਹੁਣ ਇੱਥੇ ਆ ਕੇ ਜਦੋਂ ਮਗਰ ਆਏ ਨੇ ਤੇ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਤੇ ਉਨੀ ਦਿਨ ਨੂੰ ਇਹ ਤਿੰਨੇ ਜਣੇ ਤੋਂ ਗੱਡੀ ਚੋਂ, ਤਿੰਨ ਜਾਂ ਚਾਰ ਜਾਂ ਜਿੰਨੇ ਵੀ ਵਿੱਚ ਸੀਗੇ ਉਹਦੇ ਵਿੱਚ। ਇਹ ਤੇ
ਤੇ ਸਰ, ਕਿੰਨੇ ਕੁ ਵਜੇ ਦਾ ਵਾਕਿਆ ਹੈਗਾ?
ਇਹ ਵਾਕਿਆ
ਸ਼ਾਮੀ ਸਾਢੇ ਸੱਤ ਵਜੇ।
ਇਹ ਹਾਂ, ਇਹ ਜਿਹੜੀ ਇਨਫੋਰਮੇਸ਼ਨ ਮੈਨੂੰ ਆਈ ਆ, ਇਹ ਆਈ ਆ ਸੱਤ ਵੱਜ ਕੇ ਵੀਹ ਮਿੰਟ ਦੇ।
ਜੀ,
ਉਹ ਤੋਂ ਪਹਿਲਾਂ ਦੀ ਮੈਂ ਕਿਹਾ ਦਸ ਪੰਜ ਪੰਜ ਸੱਤ ਦਸ ਦਸ ਮਿੰਟ ਪਹਿਲਾਂ ਦੀ ਗੱਲ ਹੈਗੀ ਹੈ ਜੀ। ਸੱਤ ਔਰ ਸੱਤ ਵੀਹ ਦੇ ਵਿੱਚ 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 ਹੈਗੀ ਕਿਤੇ।
ਸਿਰਫ ਸਰ ਚਾਰ ਨੰਬਰ ਦੀ ਪੁਲਿਸ ਪਿੱਛੇ ਸੀਗੀ ਸਰ?
ਨਹੀਂ, ਇਹ ਕੁਐਸਚਨ ਸਾਰੇ ਲੁਧਿਆਣੇ ਚੱਲ ਗਈ ਸੀਗੀ ਜੀ, ਕਿਉਂਕਿ ਇਹ ਤਾਂ ਹੁਣ S H O Sahib from the very very beginning ਜੀ ਮਗਰ ਲੱਗੇ ਹੋ ਸੀਗੇ ਜੀ ਇਹ।
ਅੱਛਾ ਜੀ, ਓਕੇ,
ਹਾਂ, ਜਿੱਦਾਂ ਜਿੱਦਾਂ ਅੱਗੇ ਕਰਦੇ ਗਏ ਉਦਾਂ ਦਾ ਪੁਲਿਸ ਐਕਟਿਵ ਹੋ ਗਈ ਸੀਗੀ ਜੀ।
ਠੀਕ ਹੈ ਸਰ,
ਜੀ।
ਠੀਕ ਹੈ ਸਰ, ਧੰਨਵਾਦ।
ਠੀਕ ਹੈ ਸਰ, thank you.
ਠੀਕ ਹੈ ਜੀ,
ਸੋ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਭੋਰੇ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਉਹ ਗੱਡੀ ਜਿਹੜੀ ਹੈ ਮੈਂ ਤੁਹਾਨੂੰ ਦਿਖਾਣੀ ਚਾਹੂੰਗਾ ਕਿ ਕਾਲੀ ਕਰੇਟਾ ਗੱਡੀ ਜਿਹੜੀ ਹੈ ਸੋ ਕਈ ਲੋਕਾਂ ਨੂੰ ਪਿੱਛੇ ਹਿੱਟ ਕਰਦੀ ਆਈ ਹੈ। ਪ੍ਰਸ਼ਾਸਨ ਦੇ ਅਧਿਕਾਰੀ ਯਾਨੀ ਕਿ ਜਿਹੜੇ ਐਸਐਚਓ ਸਾਹਿਬ ਨੇ, ਡਿਊਟੀ ਦੇ ਵਿੱਚ ਲਵ ਗਿੱਲ ਨਾਮ ਦਾ ਵਿਅਕਤੀ ਹੈ ਜਿਹਦੇ ਉੱਤੇ ਪਰਚਾ ਜਿਹੜਾ ਰਜਿਸਟਰ ਹੋ ਰਿਹਾ ਚਾਰ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਯਾਨੀ ਕਿ ਜਿਹੜੇ ਐਸਐਚਓ ਸਾਹਿਬ ਨੇ ਹਰਪ੍ਰੀਤ ਸਿੰਘ ਐਸਐਚਓ ਡਿਵੀਜ਼ਨ ਨੰਬਰ ਚਾਰ ਦੇ ਜਿਹੜੇ ਕਿ ਉਹਨਾਂ ਦੇ ਉੱਤੇ ਜਿਹੜਾ ਇੱਕ ਫਾਇਰ ਕੱਢਿਆ ਜਾਂਦਾ, ਤਾਂ ਉਸ ਤੋਂ ਬਾਅਦ ਜਵਾਬੀ ਫਾਇਰ ਜਿਹੜਾ ਸਰਕਾਰੀ ਵੈਪਨ ਤੋਂ ਜਿਹੜਾ ਹਰਪ੍ਰੀਤ ਸਿੰਘ ਵੱਲੋਂ ਐਸਐਚਓ ਵੱਲੋਂ ਜਿਹੜਾ ਚਲਾਇਆ ਜਾਂਦਾ, ਤਾਂ ਗੱਡੀ ਦੇ ਉੱਤੇ ਜਿਹੜੀ ਹੈ ਗੋਲੀਆਂ ਜਿਹੜੀਆਂ ਨੇ ਵੱਜੀਆਂ ਨੇ ਕਿਤੇ। ਸੋ ਇੱਕ ਵਾਰੀ ਆ ਪਹਿਲਾਂ ਗੱਡੀ ਦੀ ਜਿਹੜੀ ਦੇ ਅਧਿਕਾਰੀ ਪਹੁੰਚੇ ਹੋਏ ਨੇ, ਫੋਰੈਂਸਿਕ ਟੀਮਾਂ ਜਿਹੜੀਆਂ ਨੇ ਮੌਕੇ ਤੇ ਪਹੁੰਚੀਆਂ ਹੋਈਆਂ ਨੇ, ਸੋ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਗੱਡੀ ਦੇ ਉੱਤੇ ਜਿਹੜੇ ਆ ਕਹਿ ਸਕਦੇ ਆ ਕਿ ਜਿਸ ਤਰ੍ਹਾਂ ਦੱਸਿਆ ਗਿਆ ਉਹਨਾਂ ਵੱਲੋਂ ਨੇ। ਤਸਵੀਰਾਂ ਤੁਸੀਂ live ਦੇਖ ਰਹੇ ਹੋ। ਇਸ ਵੇਲੇ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਉਰੇ ਮੌਜੂਦ ਨੇ, ਫੋਰੈਂਸਿਕ ਟੀਮਾਂ ਜਿਹੜੀਆਂ ਨੇ ਉਰੇ ਪਹੁੰਚੀਆਂ ਹੋਈਆਂ ਨੇ। ਸੋ ਜਿਹੜੀ ਜਗ੍ਹਾ ਦੇ ਉੱਤੇ ਫਾਇਰ ਵੱਜਿਆ ਵਾ, ਮੈਂ ਉਹ ਵੀ ਤੁਹਾਨੂੰ ਇੱਕ ਵਾਰੀ ਜਗ੍ਹਾ ਜ਼ਰੂਰ ਦਿਖਾਣੀ ਚਾਹੂੰਗਾ। ਸੋ ਇੱਕ ਵਾਰੀ ਤਸਵੀਰ ਜਿਹੜੀ ਹੈ ਤੁਹਾਨੂੰ ਤੱਕ ਮੈਂ ਰੂਬਰੂ ਕਰੂੰਗਾ।
ਮੇਰਾ ਆਈ ਹਰਦੀਪ।
ਆਇਓ ਇੱਧਰ, ਮੈਂ ਤੁਹਾਨੂੰ
ਸਰ, ਫਾਇਰ ਲੱਗਿਆ ਕਿੱਥੇ ਸਰ, ਕੁਝ ਥੋੜਾ ਦੱਸ ਸਕਦੇ ਜੀ?
ਮੈਂ ਤੁਹਾਨੂੰ ਦੋ ਮਿੰਟ ਦੇ ਦਿਓ ਬ੍ਰਦਰ, ਅਸੀਂ ਇੱਕ ਲੈਟਸ।
ਬਿਲਕੁਲ ਠੀਕ ਸਰ, ਬਿਲਕੁਲ। ਸੋ ਹਜੇ ਜਾਂਚ ਜਿਹੜੀ ਹੈ ਦੇਖ ਸਕਦੇ ਹੋ ਕਿ ਚੱਲਦੀ ਪਈ ਹੈ। ਸੋ ਜਾਂਚ ਤੋਂ ਬਾਅਦ ਹੀ ਜਿਹੜਾ ਨਿਕਲ ਕੇ ਸਾਰੀ ਜਾਂਚ ਜਿਹੜੀ ਹੈ ਉਸ ਤੋਂ ਬਾਅਦ ਹੀ ਤੁਹਾਡੇ ਤੱਕ ਮੈਂ ਰੂਬਰੂ ਕਰੂੰਗਾ ਕਿ ਆਖਿਰਕਾਰ ਕੀ ਮਾਮਲਾ ਸੀਗਾ, ਕਿ ਕਿਉਂ ਜਿਹੜਾ ਇਸ ਤਰ੍ਹਾਂ ਇਹ ਬੰਦਾ ਭੱਜਿਆ ਵਾ। ਕਿਉਂਕਿ ਗੱਡੀ ਦੇ ਵਿੱਚ ਜਿਹੜਾ ਜਦੋਂ ਅਸੀਂ ਉਰੇ ਪਹੁੰਚੇ ਹਾਂ, ਗੱਡੀ ਦੇ ਵਿੱਚ ਇੱਕ ਹੁੱਕੇ ਵਾਲੀ ਪਾਈਪ ਮੌਜੂਦ ਸੀਗੀ, ਥੋੜੀਆਂ ਚੀਜ਼ਾਂ ਜਿਹੜੀਆਂ ਨੇ ਪ੍ਰਸ਼ਾਸਨ ਨੇ ਜਿਹੜਾ ਕਬਜ਼ੇ ਦੇ ਵਿੱਚ ਲਈਆਂ ਨੇ, ਪਰ ਕਲੈਰੀਫਿਕੇਸ਼ਨ ਜਿਹੜੀ ਆ ਪੁਲਿਸ ਵੱਲੋਂ ਨਹੀਂ ਦਿੱਤੀ ਗਈ ਕਿ ਇਸ ਗੱਲ ਦੀ ਪੁਸ਼ਟੀ ਜਿਹੜੀ ਹੈ ਬ੍ਰੇਕਿੰਗ ਪੰਜਾਬ ਨਹੀਂ ਕਰਦਾ ਕਿ ਗੱਡੀ ਦੇ ਵਿੱਚੋਂ ਕੀ ਬਰਾਮਦ ਹੋਇਆ ਕੀ ਨਹੀਂ ਹੋਇਆ। ਪਰ ਫੋਰੈਂਸਿਕ ਟੀਮਾਂ ਜਿਹੜੀਆਂ ਨੇ ਇਸ ਵੇਲੇ ਮੌਕੇ ਤੇ ਮੌਜੂਦ ਆ, ਜਿਹੜੀਆਂ ਇਸ ਵੇਲੇ ਜਾਂਚ ਕਰਦੀਆਂ ਪਈਆਂ ਨੇ। ਸੋ ਗੱਡੀ ਜਿਹੜੀ ਹੈ ਜਦੋਂ ਘਰ ਦੇ ਬਾਹਰ ਜਾ ਕੇ ਜਿਹੜੀ ਹੈ ਟਕਰਾਉਂਦੀ ਆ। ਸੋ ਇੱਕ ਵਾਰੀ ਮੁਹੱਲਾ ਨਿਵਾਸੀਆਂ ਨਾਲ ਵੀ ਜਿਹੜੀ ਮੈਂ ਗੱਲਬਾਤ ਜ਼ਰੂਰ ਕਰਾਂਗਾ, ਕਿਉਂਕਿ ਜਦੋਂ ਇਹ ਸੋ ਇਹ ਤਸਵੀਰ ਦੇਖ ਸਕਦੇ ਹੋ ਗੱਡੀ ਦੀ ਫਰੰਟ ਤੋਂ ਕੀ ਕੰਡੀਸ਼ਨ ਹੈ। ਸੋ ਸਾਰੀ ਗੱਡੀ ਅੱਗੋਂ ਦੀ ਜਿਹੜੀ ਹੈ ਫੱਟੜ ਹੋਈ ਹੋਈ ਹੈ, ਯਾਨੀ ਕਿ ਕਾਫੀ ਜਗ੍ਹਾ ਦੇ ਉੱਤੇ ਜਿਹੜੀ ਇਹ ਗੱਡੀ ਵੱਜੀ ਲੱਗਦੀ ਪਈ ਹੈ ਕਿ ਜਿਸ ਹਿਸਾਬ ਦੇ ਨਾਲ ਇਹ ਸਾਰੀ ਗੱਡੀ ਦੇਖਣ ਨੂੰ ਮਿਲ ਰਹੀ ਹੈ ਕਿ ਫੱਟੜ ਹੋਈ ਪਈ ਹੈ। ਪਿਛਲਾ ਬੰਪਰ ਵੀ ਉਖੜਿਆ ਹੋਇਆ, ਫਰੰਟ ਦਾ ਬੰਪਰ ਵੀ ਉਖੜਿਆ ਹੋਇਆ, ਹੈਡਲਾਈਟ ਟੁੱਟੀ ਹੋਈ ਹੈ। ਸੋ ਅੰਦਰਲੇ ਪਾਸੇ ਵੀ ਜਿਹੜਾ ਕੁਝ ਸਮਾਨ ਸੀਗਾ ਜਿਹੜਾ ਉਹ ਪ੍ਰਸ਼ਾਸਨ ਵੱਲੋਂ ਹਿਰਾਸਤ ਵਿੱਚ ਲਿਆ ਗਿਆ। ਇੱਕ ਪਾਈਪ ਜਿਹੜੀ ਅੰਦਰ ਪਈ ਹੋਈ ਹੈ, ਦੋ ਤਿੰਨ ਚੀਜ਼ਾਂ ਹੋਰ ਵੀ ਜਿਹੜੀਆਂ ਅੰਦਰ ਦੇਖਣ ਨੂੰ ਮਿਲ ਰਹੀਆਂ ਨੇ। ਸੋ ਸਾਰੀਆਂ ਇਸ ਵੇਲੇ ਤੇ ਮਤਲਬ ਅੱਗੇ ਹਮੇਸ਼ਾ ਬੱਚੇ ਬਾਹਰ ਹੁੰਦੇ ਨੇ,
ਇਹ ਤਾਂ ਬਾਹਰ ਹੁੰਦੇ ਸੀਗੇ ਤੇ ਐਕਟਿਵਾ ਮੋਟਰਸਾਈਕਲ ਬਾਹਰ ਖੜੇ ਹੁੰਦੇ ਸੀਗੇ।
ਮਤਲਬ ਕਿ ਉਹ ਗੱਡੀ ਜਿਹੜੀ ਹੈ ਬੜੀ ਤੇਜ਼, ਕਹਿ ਸਕਦੇ ਕਿ ਬੜੀ ਤੇਜ਼ੀ ਦੇ ਨਾਲ ਉਹਨਾਂ ਬੰਦੇ ਨੇ ਜਿਹੜਾ ਉਹ ਸਾਹਮਣੇ ਗੱਡੀ ਜਦੋਂ ਐ ਮੋੜੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਸਾਹਮਣੇ ਘਰ ਸੀਗਾ, ਘਰ ਦੇ ਵਿੱਚ ਆ ਕੇ ਟਕਰਾਉਂਦੀ ਹੈ ਗੱਡੀ, ਹਨਾ।
ਹਾਂਜੀ, ਟੱਕਰਾਂ, ਹਾਂਜੀ ਹਾਂ, ਤੇ ਉਹੀ ਚੱਕਰ ਇੱਥੇ ਬੱਚੇ ਬਾਹਰ ਉੱਠੇ ਸਰ, ਉਹਨਾਂ ਦਾ ਨੁਕਸਾਨ।
ਸੋ ਲਗਾਤਾਰ ਤਸਵੀਰ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਸ਼ਹਿਰ ਦੀਆਂ ਨੇ। ਸੋ ਇਹ ਲਗਾਤਾਰ ਤਸਵੀਰਾਂ ਤੁਹਾਡੇ ਤੱਕ ਮੈਂ ਸਾਂਝੀਆਂ ਕਰ ਰਿਹਾ, ਜਿੱਥੇ ਮੌਕੇ ਤੇ ਘੱਟੋ ਘੱਟ ਤਿੰਨ ਤੋਂ ਚਾਰ ਥਾਣਿਆਂ ਦੇ ਜਿਹੜੇ ਐਸਐਚਓ ਸਾਹਿਬ ਉਰੇ ਮੌਕੇ ਤੇ ਪਹੁੰਚੇ ਹੋਏ ਨੇ। ਸੋ ਇਨਵੈਸਟੀਗੇਸ਼ਨ ਜਿਹੜੀ ਹੈ ਚੱਲਦੀ ਪਈ ਹੈ, ਡਿਪਟੀ ਸਾਹਿਬ ਮੌਕੇ ਤੇ ਪਹੁੰਚੇ ਹੋਏ ਨੇ। ਸੋ ਸਾਰੀ ਇਨਵੈਸਟੀਗੇਸ਼ਨ ਜਿਹੜੀ ਇਸ ਵੇਲੇ ਦੇਖ ਸਕਦੇ ਹੋ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ, ਫੋਰੈਂਸਿਕ ਟੀਮਾਂ ਜਿਹੜੀਆਂ ਨੇ ਉਰੇ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਸੋ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਇਲਾਕੇ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਵੀ ਜਿਹੜਾ ਦੇਖਣ ਨੂੰ ਮਿਲ ਰਿਹਾ। ਇਲਾਕੇ ਦੀ ਇਲਾਕੇ ਸਰ ਕਿਸ ਤਰ੍ਹਾਂ ਦੇਖਦੇ ਹੋ ਕਿ ਇਲਾਕੇ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ, ਜਿਹੜਾ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਜੀ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਰਸ਼।
ਹੂੰ
ਸ਼ੁਕਰ ਹੈ ਵੀ ਕੋਈ ਬੱਚੇ ਨਹੀਂ ਅੱਗੇ ਆਏ, ਪਿੱਛੋਂ ਭਜਾਂਦੇ ਆਏ, ਕੋਈ ਪਤਾ ਨਹੀਂ ਕੀ ਹੋਇਆ।
ਹੂੰ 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 ਮਾੜੀ ਗੱਲ ਹੈ ਇੱਕ ਤਰ੍ਹਾਂ, ਕਿਉਂਕਿ ਬੱਚੇ ਕਹਿੰਦੇ ਬਾਹਰ ਹੁੰਦੇ ਨੇ, ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਆਪਣਾ ਗੱਡੀ ਮੋੜੀ ਹੈ ਤਾਂ ਬੱਚੇ ਦਾ ਵੀ ਜਿਹੜਾ ਨੁਕਸਾਨ ਹੋ ਸਕਦਾ ਸੀਗਾ।
ਅਸੀਂ ਤਾਂ ਹੁਣੇ ਆਏ ਆ। ਹੂੰ ਹੋ ਸਕਦਾ ਸੀ, ਹੋ ਸਕਦਾ।
ਆ ਬਿਲਕੁਲ, ਆ ਬੱਚੇ ਛੋਟੇ ਛੋਟੇ ਬਾਹਰ ਖੇਲਦੇ ਪਏ ਨੇ, ਦੇਖ ਸਕਦੇ ਹੋ। ਅੱਛਾ, ਬਾਹਰ ਇਹ ਘਰ ਦੇ ਬਾਹਰ ਹੀ ਹੁੰਦੇ ਬੱਚੇ?
ਇਹ ਘਰ ਦੇ ਬਾਹਰ ਕਈ ਵਾਰੀ, ਹਾਂ, ਮਹੱਲਾ ਹੈ ਨਾ, ਤੰਗ ਗਲੀਆਂ, ਤੰਗ ਗਲੀ ਹੈ, ਦੇਖ ਲਓ ਕਿੱਥੇ ਗੱਡੀ ਵਾੜ ਲਈ ਉਹਨਾਂ ਨੇ।
ਹਾਂ ਬਿਲਕੁਲ। ਅੱਛਾ, ਹਾਂ ਬਿਲਕੁਲ, ਮੁਹੱਲੇ ਦੇ ਵਿੱਚ ਬੰਦੇ ਆਪਣੇ ਬੱਚੇ ਬਾਹਰ ਬਹਿ ਸਕਦੇ ਆ। ਹਾਂ ਬਿਲਕੁਲ
ਸ਼ਾਮ ਦਾ ਟਾਈਮ ਹੈ, ਛੁੱਟੀ ਦਾ ਟਾਈਮ ਹੈਗਾ, ਆ ਰਿਹਾ ਜਾ ਰਿਹਾ, ਇੰਨਾ ਸ਼ੁਕਰ ਹੈ ਵੀ ਬਚਾਅ ਹੋ ਗਿਆ।
ਇਹ ਵੀ ਜਾਨੀ ਨਹੀਂ ਨੁਕਸਾਨ, ਕੋਈ ਬਚਾਅ ਹੋ ਗਿਆ, ਥੱਲੇ ਨਹੀਂ ਆਇਆ।
ਬਿਲਕੁਲ, ਮਤਲਬ ਕਾਫੀ ਬਚਾਅ ਹੋ ਗਿਆ।
ਹਾਂ,
ਡਰ ਦਾ ਮਾਹੌਲ ਹੈ ਮੁਹੱਲੇ 'ਚ।
ਡਰ ਦਾ ਮਾਹੌਲ, ਦਹਿਸ਼ਤ ਤਾਂ ਪੈ ਹੀ ਜਾਂਦੀ ਇੱਕ ਵਾਰੀ ਸਾਰੀ।
ਦਹਿਸ਼ਤ ਦਾ ਮਾਹੌਲ ਤਾਂ ਹੋਣਾ ਹੀ ਹੈ ਜੀ।
ਹੂੰ ਹੂੰ ਹੂੰ।
ਤੇ ਨੈਚੁਰਲੀ ਗੱਲ ਹੈ, ਇੰਨੀ ਜਿਸ ਹਿਸਾਬ ਨਾਲ ਵੱਜੀ ਆ ਕੇ, ਉਸ ਹਿਸਾਬ ਨਾਲ ਤਾਂ ਸਾਰੇ ਬੱਚੇ ਵੀ ਡਰ ਗਏ, ਸਾਰੇ ਡਰ ਗਏ ਵੀ ਹੋ ਕੀ ਗਿਆ ਹੈਗਾ, ਗੱਡੀ ਇੰਨੀ ਸਪੀਡ ਤੇ ਲੰਘੀ ਹੈਗੀ ਹੈ।
ਬਿਲਕੁਲ ਬਿਲਕੁਲ। ਲੋਕ ਸੋ ਮੁਹੱਲਾ ਨਿਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਤਸਵੀਰਾਂ ਤੁਸੀਂ live ਦੇਖ ਰਹੇ ਹੋ ਬ੍ਰੇਕਿੰਗ ਪੰਜਾਬ ਦੇ ਉੱਤੇ।
ਸੋ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਭੋਰਾ ਪਿੰਡ ਆ ਜਿਹੜਾ, ਉਹਦੇ ਨਜ਼ਦੀਕ ਦੀਆਂ ਇਹ ਤਸਵੀਰਾਂ ਨੇ। ਇਲਾਕਾ ਜਿਹੜਾ, ਗਲੀਆਂ, ਮੁਹੱਲਾ ਜਿਹੜਾ ਹੈ, ਮੁਹੱਲੇ ਦੇ ਵਿੱਚ ਜਿਹੜਾ ਦਹਿਸ਼ਤ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲਿਆ। ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ। ਸੋ ਮਾਮਲਾ ਜਿਹੜਾ ਜਿਸ ਤਰ੍ਹਾਂ ਪਹਿਲਾਂ ਡੀ- ਡਿਪਟੀ ਸਾਹਿਬ ਨੇ ਦੱਸ ਦਿੱਤਾ ਵਾ। ਸੋ ਜਿਹੜੇ ਬੰਦੇ ਨਵੇਂ ਜੁੜਦੇ ਪਏ ਨੇ, ਮੈਂ ਉਹਨਾਂ ਨੂੰ ਕਹੂੰਗਾ ਕਿ ਇੱਕ ਵਾਰੀ live ਜਿਹੜਾ ਪਿਛਲੇ ਜਾ ਕੇ ਤੁਸੀਂ ਬਰੀਫਿੰਗ ਜਿਹੜੀ ਹੈ ਡੀਐਸਪੀ ਸਾਹਿਬ ਦੀ ਸੁਣ ਸਕਦੇ ਹੋ। ਸੋ ਮਾਮਲਾ ਜਿਹੜਾ ਲੁਧਿਆਣਾ ਸ਼ਹਿਰ ਦੇ ਭੋਰਾ ਪਿੰਡ, ਯਾਨੀ ਕਿ ਸਲੇਮ ਟਾਬਰੀ ਦੇ ਅਧੀਨ ਜਿਹੜਾ ਏਰੀਆ ਪੈਂਦਾ, ਉੱਥੇ ਜਿਹੜਾ ਹੀ ਇਹ ਘਟਨਾ ਵਾਪਰੀ ਜਿੱਥੇ ਗੱਡੀ ਵੱਜੀ ਹੈ। ਤੇ ਮੈਂ ਇਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਬੰਦਾ ਗੱਡੀ ਭਜਾ ਰਿਹਾ ਸੀਗਾ, ਛੋਣੀ ਮੱਲੇ ਦਾ ਰਹਿਣ ਵਾਲਾ ਵਾ, ਜਿਵੇਂ ਕਿ ਬਾਈ ਉਹਨਾਂ ਨੇ ਦੱਸਿਆ। ਅ, ਸੋ ਅ, ਇੱਥੇ ਕਾਫੀ ਜ਼ਿਆਦਾ ਦ- ਦਹਿਸ਼ਤ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲਿਆ ਕਿ ਇੱਥੇ ਗੱਡ- ਘਰਾਂ ਦੇ ਬਾਹਰ ਜਿਹੜਾ ਬੱਚੇ ਵੀ ਜਿਹੜੇ ਨੇ ਖੇਲਦੇ ਹੁੰਦੇ ਨੇ ਉਸ ਵੇਲੇ ਤਾਂ, ਪਰ ਅੱਜ ਇਸ ਘਰ ਦੇ ਵਿੱਚ ਕੋਈ ਨਹੀਂ ਸੀਗਾ। ਸੋ ਇਸ ਕਰਕੇ ਜਿਹੜਾ ਬਚਾਅ ਹੋ ਗਿਆ ਕਾਫੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਇਦਾਂ ਦੀਆਂ ਹੋਰ ਅਪਡੇਟਸ ਜੁੜੇ ਰਹੋ ਬ੍ਰੇਕਿੰਗ ਪੰਜਾਬ ਦੇ ਨਾਲ। ਮੈਂ ਅੰਕਿਤ ਵਰਮਾ, ਕੈਮਰਾ ਪਰਸਨ ਕੁਲਦੀਪ ਸਿੰਘ ਬਾਦਲ ਦੇ ਨਾਲ।